ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਆਪਣਾ ਜਿਹੜਾ Gurbir Chahal ਨਾਂ ਰੱਖਦਾ ਪੇਜ ਦਾ, ਪਹਿਲਾਂ ਕਿੱਤਾ ਖੇਤੀਬਾੜੀ ਸੀ, ਉਹ ਨਾਂ ਚੇਂਜ ਕਰਕੇ Gurbir Chahal ਰੱਖਤਾ। ਜੇ ਤੁਸੀਂ YouTube channel ਤੇ ਖੋਲੂਗੇ, ਉਥੇ ਐਟ the rate Gurbir Chahal ਛਿਆਹਠ ਖੁੱਲੂਗਾ ਜੀ। ਤੇ ਦੱਸਦੇ ਹਾਂ ਅੱਜ ਸਬਜ਼ੀਆਂ ਮੰਡੀਆਂ ਦੇ ਰੇਟ। ਤਰੀਕ ਹੈਗੀ ਹੈ ਜੀ ਉਨੱਤੀ ਤਰੀਕ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਸਭ ਤੋਂ ਪਹਿਲਾਂ ਦੱਸਦੇ ਹਾਂ ਜੀ ਭਿੰਡੀ ਦਾ ਰੇਟ। ਭਿੰਡੀ ਵਿਕੀ ਹੈ ਜੀ ਵੀਹ ਬਾਈ ਰੁਪਏ, ਮੰਡੀ ਅੱਗੇ ਨਾਲੋਂ down ਹੋ ਗਈ ਆ। ਭਿੰਡੀ ਵਿਕੀ ਹੈ ਜੀ ਵੀਹ ਬਾਈ ਰੁਪਏ। ਤੋਰੀ ਵਿਕੀ ਹੈ ਜੀ ਚਾਲੀ ਪੰਤਾਲੀ ਰੁਪਏ, ਤੋਰੀ ਦਾ ਭਾਅ ਚਾਲੀ ਪੰਤਾਲੀ ਰਿਹਾ ਜੀ, ਕਰੇਟਾਂ ਵਾਲੀ ਤੋਰੀ ਆਉਂਦੀ ਆ। ਗਾਂਹ ਗਿਆ ਜੀ ਕਰੇਲਾ, ਕਰੇਲਾ ਵਿਕਿਆ ਜੀ ਚਾਲੀ ਪੰਤਾਲੀ ਰੁਪਏ, ਕਰੇਲੇ ਦਾ ਭਾਅ ਵੀ ਚਾਲੀ ਪੰਤਾਲੀ ਰੁਪਏ ਰਿਹਾ ਜੀ। ਗਾਂਹ ਗਈ ਜੀ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਵਿਕੀ ਹੈ ਜੀ ਅੱਸੀ ਅੱਸੀ ਰੁਪਏ, ਸ਼ਿਮਲਾ ਮਿਰਚ ਵਿਕੀ ਅੱਸੀ ਰੁਪਏ। ਤੇ ਗਾਂਹ ਗਿਆ ਜੀ ਪੇਠਾ, ਪੇਠਾ ਵਿਕਿਆ ਜੀ ਬਾਰਾਂ ਰੁਪਏ, ਪੇਠਾ ਬਾਰਾਂ ਰੁਪਏ ਰਿਹਾ ਜੀ। ਮੂਲੀ ਆ ਗਈ ਜੀ, ਆਹ ਕੁਆਲਿਟੀ ਦੀ ਮੂਲੀ ਆਉਂਦੀ ਹੈ, ਪੰਦਰਾਂ ਤੋਂ ਵੀਹ ਰੁਪਏ ਵਿਕੀ ਜਾਂਦੀ ਆ। ਗਾਂਹ ਗਏ ਜੀ ਚੌਲੇ, ਚੌਲੇ ਵਿਕੇ ਆ ਜੀ ਸੱਠ ਕੁ ਰੁਪਏ, ਚੌਲਿਆਂ ਦਾ ਭਾਅ ਸੱਠ ਕੁ ਰੁਪਏ ਰਿਹਾ ਜੀ। ਗਾਂਹ ਗਿਆ ਜੀ ਕੱਦੂ, ਕੱਦੂ ਵਿਕਿਆ ਜੀ ਪੱਚੀ ਕੁ ਰੁਪਏ, ਕੱਦੂ ਦਾ ਰੇਟ ਰਿਹਾ ਜੀ ਪੱਚੀ ਕੁ ਰੁਪਏ। ਗਾਂਹ ਗਈ ਜੀ ਬੈਂਗਣੀ, ਵੱਡਾ ਬੈਂਗਣ, ਵੱਡੇ ਬੈਂਗਣ ਦਾ ਰੇਟ ਅੱਗੇ ਪੈਂਤੀ ਚਾਲੀ ਵਿਕੀ ਜਾਂਦਾ ਸੀ, ਹੁਣ ਪੱਚੀ ਕੁ ਰੁਪਏ ਰਹਿ ਗਿਆ ਜੀ। ਮੰਡੀ ਦੋ ਕੁ ਦਿਨ ਹੋਰ down ਜਾਊਗੀ, ਇਸ ਤੋਂ ਬਾਅਦ ਤੇਜ਼ ਹੋ ਜਾਊਗੀ। ਗਾਂਹ ਗਿਆ ਜੀ ਚੂਚੂ, ਚੂਚੂ ਵਿਕਿਆ ਜੀ ਬਾਰਾਂ ਤੇਰਾਂ ਰੁਪਏ, ਚੂਚੂ ਬਾਰਾਂ ਤੇਰਾਂ ਰੁਪਏ। ਹਾਂ ਗਈ ਜੀ ਬੈਂਗਣੀ, ਬੈਂਗਣੀ ਵਿਕੀ ਹੈ ਜੀ ਪੱਚੀ ਤੋਂ ਤੀਹ ਰੁਪਏ, ਬੈਂਗਣੀ ਦਾ ਭਾਅ ਪੱਚੀ ਤੋਂ ਤੀਹ ਰੁਪਏ ਰਿਹਾ ਜੀ। ਫਲੀਆਂ ਆ ਗਈਆਂ ਜੀ, ਫਲੀਆਂ ਵਿਕੀਆਂ ਜੀ ਸੱਠ ਕੁ ਰੁਪਏ, ਫਲੀ ਦਾ ਰੇਟ ਸੱਠ ਕੁ ਰੁਪਏ ਰਿਹਾ ਜੀ। ਗੋਭੀ ਵਿਕੀ ਹੈ ਜੀ ਚਾਲੀ ਪੰਤਾਲੀ ਰੁਪਏ ਜੀ, ਗੋਭੀ ਦਾ ਰੇਟ ਚਾਲੀ ਪੰਤਾਲੀ ਰੁਪਏ ਰਿਹਾ ਜੀ। ਜਿਹੜੀ ਚੰਗੀ ਗੋਭੀ, ਸਾਫ਼ ਗੋਭੀ ਹੁੰਦੀ, ਉਹਦਾ ਰੇਟ ਚਾਲੀ ਪੰਤਾਲੀ ਰੁਪਏ ਰਿਹਾ ਜੀ। ਗਾਂਹ ਗਿਆ ਜੀ ਟਮਾਟਰ, ਟਮਾਟਰ ਵਿਕਿਆ ਜੀ ਪੱਚੀ ਕੁ ਰੁਪਏ, ਟਮਾਟਰਾਂ ਦਾ ਭਾਅ ਪੱਚੀ ਕੁ ਰੁਪਏ ਰਿਹਾ ਜੀ। ਖੀਰਾ ਜੀ, ਚਾਈਨੀਜ਼ ਖੀਰਾ ਵਿਕਿਆ ਜੀ ਚਾਲੀ ਕੁ ਰੁਪਏ, ਦੇਸੀ ਖੀਰਾ ਵਿਕਿਆ ਜੀ ਵੀਹ ਕੁ ਰੁਪਏ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਤੁਸੀਂ YouTube channel ਤੇ ਵੀ ਜਾ ਕੇ ਆਪਾਂ ਲਿੰਕ ਪਾਈਦਾ ਉੱਤੇ, ਬਾਇਓ ਦੇ ਵਿੱਚ ਲਿੰਕ ਆ, YouTube channel ਨੂੰ ਵੀ ਸਬਸਕ੍ਰਾਈਬ ਕਰ ਲਓ, ਉੱਥੇ ਆਪਣੀ ਫੁੱਲ ਵੀਡੀਓ ਆਇਆ ਕਰੂਗੀ। ਠੀਕ ਹੈ ਜੀ, ਧੰਨਵਾਦ ਜੀ।